ਘਰ ਦੇ ਵਿੱਚ ਦਰਿਆ ਬਿਆਸ ਦਾ ਕਬਜ਼ਾ ਹੋ ਚੁੱਕਿਆ ਹੈ। ਦਰਿਆ ਬਿਆਸ ਨੇ ਘਰ ਨੂੰ ਪੂਰੀ ਤਰ੍ਹਾਂ ਤੋੜਤਾ। ਪਰਿਵਾਰ ਦੀ ਦਿੱਤੀ ਦੁਹਾਈ ਜਿਹੜੀ ਆ, ਉਹ ਵੀ ਕੰਮ ਨਹੀਂ ਆਈ। ਦੁਹਾਈ ਵੀ ਲਗਾਈ ਪ੍ਰਸ਼ਾਸਨ ਅਗਾੜੀ, ਕੋਈ ਕੰਮ ਨਹੀਂ ਆਈ। ਜਿਹੜਾ ਘਰ ਬਣਾਇਆ ਸੀ, ਅੱਜ ਹੱਥੀਂ ਤੋੜਨਾ ਪੈ ਰਿਹਾ।
18 ਕਿ ਸਾਨੂੰ ਹੁਣ ਸਾਰੀ ਦਾ ਵਲੇਟ ਪਿਆ ਹੈ। ਸਾਨੂੰ ਕੋਈ ਅਜੇ ਉਮੀਦ ਨਹੀਂ ਵੀ ਸਾਡੀ ਕੋਈ ਕਨਾਲ ਬਚੇ, ਕਿੱਲਾ ਬਚੇ ਕਿ ਨਾ ਬਚੇ। ਇੱਕ ਪਾਥੀ ਭੰਨੀਏ ਤੇ ਦੁੱਖ ਆਉਂਦਾ ਵਾ, ਤੇ ਜਿਹੜੀ ਕੋਠੀ ਦੀ ਇੱਟ ਭੰਨਣੀ, ਉਹਦਾ ਕਿੱਡਾ ਦੁੱਖ ਆਉਂਦਾ।
ਕੁਝ ਲੋਕ ਇਹ ਵੀ ਕਹਿ ਦਿੰਦੇ ਮਾਤਾ ਜੀ ਕਿ ਇਹਨਾਂ ਲੋਕਾਂ ਨੇ ਘਰ ਜਿਹੜੇ ਦਰਿਆ ਦੇ ਵਿੱਚ ਪਾਏ ਹੋਏ ਆ। ਹਾਂਜੀ। ਇੱਥੇ ਦਰਿਆ ਕਿੰਨੀ ਦੂਰ ਸੀ ਪਹਿਲਾਂ? ਕੋਸ਼ਿਸ਼ ਪਹਿਲਾਂ ਕੀਤੀ ਬਚਾਉਣ ਦੀ, ਕੰਮ ਨਹੀਂ ਆਈ।
25-30 ਦਿਨ ਹੋ ਗਏ ਆ ਢਾਹ ਲੱਗਦੀ ਨੂੰ, ਹੌਲੀ ਹੌਲੀ ਢਹਿੰਦੀ ਢਹਿੰਦੀ ਅੱਜ ਘਰ ਦੇ ਵਿੱਚ ਢਾਹ ਜੋ ਦਰਿਆ ਆ ਚੁੱਕਾ ਵਾ, ਢਾਹ ਲੱਗ ਚੁੱਕੀ ਆ ਘਰ ਨੂੰ।
ਜੇ ਵੀਰ ਜੀ ਸਰਕਾਰ ਨੇ ਕੁਝ ਕਰਨਾ ਹੁੰਦਾ ਤੇ ਉਦੋਂ ਦਾ ਸਾਰਾ ਕੁਝ ਕਰ ਸਕਦੀ ਸੀ। ਸਾਨੂੰ ਆਹ ਧੱਕੇ ਨਹੀਂ ਸੀ ਹੁਣ ਇਸ ਟਾਈਮ ਤੇ ਵੱਜਣੇ, ਜਿਹੜੇ ਅਸੀਂ ਧੱਕੇ ਖਾਂਦੇ ਫਿਰਦੇ, ਇਹ ਨਹੀਂ ਸੀ ਖਾਣੇ। ਜੇ ਥੋੜ੍ਹਾ ਜਿਹਾ ਰੋਕ ਪੈ ਜਾਂਦੀ ਨਾ ਪਾਣੀ ਦੀ, ਉਹ ਦਰਿਆ 'ਚ ਪਾਣੀ ਪੈ ਜਾਂਦਾ ਤੇ ਸਾਰਾ ਕੁਝ ਹੀ ਹੋ ਸਕਦਾ ਸੀ। ਸਰਕਾਰ ਨੇ ਕਿਸੇ ਬੰਨੇ ਮੂੰਹ ਨਹੀਂ ਕੀਤਾ।
ਪਿੱਛੋਂ ਦਰਿਆਵਾਂ ਦੇ ਵਿੱਚ ਪਾਣੀ ਨਹੀਂ ਗਿਆ ਦੋਵਾਂ 'ਚ। ਜੇ ਉਹਨਾਂ 'ਚ ਥੋੜ੍ਹਾ ਥੋੜ੍ਹਾ ਜਾਂਦਾ ਰਹਿੰਦਾ ਤਾਂ ਹੋ ਸਕਦਾ ਸੀ ਸਾਡੇ ਘਰ ਦਾ ਬਚਾਅ ਹੋ ਜਾਂਦਾ।
ਜੇ ਇਹਨਾਂ ਨੂੰ ਨਾਗਰਿਕ ਨਹੀਂ ਨਾ ਮੰਨਦੇ ਅਸੀਂ, ਤਾਂ ਵੋਟਾਂ ਮੰਨ ਕੇ ਇਹਨਾਂ ਦੀ ਕੋਲ ਆ ਜਾਈਏ, ਇਹਨਾਂ ਨਾਲ ਕੋਈ ਹਾਲ ਚਾਲ ਹੀ ਪੁੱਛ ਲਈਏ। ਨਹੀਂ ਕੁਝ ਕਰਨਾ, ਹਾਲ ਚਾਲ ਤਾਂ ਪੁੱਛਣ ਆ ਸਕਦੇ ਹੋ ਨਾ ਤੁਸੀਂ। ਹੱਥੀਂ ਬਣਾਏ ਮਹਿਲ ਜੇ ਹੱਥੀਂ ਤੋੜਨੇ ਪੈ ਜਾਣ ਤਾਂ ਦਿਲ ਤੇ ਕੀ ਬੀਤਦੀ ਹੈ। ਕੁਝ ਦਿਨ ਪਹਿਲਾਂ ਇੱਕ ਪਰਿਵਾਰ ਦੀ ਕਹਾਣੀ ਦਿਖਾਈ ਸੀ ਜੋ 18 ਕਿੱਲਿਆਂ ਦਾ ਮਾਲਕ ਸੀ ਤੇ ਵਧੀਆ ਘਰ ਸੀ। ਸਰਕਾਰ ਅਗਾੜੀ ਗੁਹਾਰ ਵੀ ਲਗਾਈ ਸੀ, ਇਹ ਪ੍ਰਸ਼ਾਸਨ ਅਗਾੜੀ ਗੁਹਾਰ ਲਗਾ ਰਿਹਾ ਸੀ ਕਿ ਸਾਡਾ ਘਰ ਬਚਾ ਲਓ, ਲੇਕਿਨ ਅੱਜ ਘਰ ਨਹੀਂ ਬਚਿਆ ਤਾਂ ਉਸ ਨੂੰ ਹੱਥੀਂ ਤੋੜਨਾ ਪੈ ਰਿਹਾ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਅਸੀਂ ਘਰ ਦੀਆਂ ਦਿਖਾਉਂਦੇ ਜਿਹਨੂੰ ਤੋੜਿਆ ਜਾ ਰਿਹਾ ਕਿ ਸ਼ਾਇਦ ਕੁਝ ਮਲਬਾ ਹੀ ਹੱਥ ਲੱਗ ਜਵੇ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਂਦੇ ਉਸ ਘਰ ਦੀਆਂ ਜਿਹਦੇ ਵਿੱਚ ਸੰਗਤ ਜਿਹੜੀ ਆ ਉਹਨਾਂ ਨੂੰ ਘਰ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੋੜ ਕੇ ਬਚਾ ਲਿਆ ਜਾਵੇ, ਕਿਉਂਕਿ ਦਰਿਆ ਬਿਆਸ ਬਿਲਕੁਲ ਨਾਲ ਤੁਸੀਂ ਦੇਖੋ, ਇਸ ਟਾਈਮ ਘਰ ਦੇ ਵਿੱਚ ਦਰਿਆ ਬਿਆਸ ਦਾ ਕਬਜ਼ਾ ਹੋ ਚੁੱਕਿਆ ਹੈ। ਦਰਿਆ ਬਿਆਸ ਨੇ ਘਰ ਨੂੰ ਪੂਰੀ ਤਰ੍ਹਾਂ ਤੋੜਤਾ। ਪਰਿਵਾਰ ਦੀ ਦਿੱਤੀ ਦੁਹਾਈ ਜਿਹੜੀ ਆ ਉਹ ਵੀ ਕੰਮ ਨਹੀਂ ਆਈ। ਪਰਿਵਾਰ ਦਾ ਸਰਕਾਰ ਨੂੰ ਕੀਤੀ ਅਪੀਲ ਕੰਮ ਨਹੀਂ ਆਈ। ਕੋਈ ਪ੍ਰਸ਼ਾਸਨ ਅਧਿਕਾਰੀ ਵੱਲੋਂ ਇਸ ਘਰ ਨੂੰ ਬਚਾਉਣ ਲਈ ਹੀਲਾ ਵਸੀਲਾ ਨਹੀਂ ਕੀਤਾ ਗਿਆ। ਹੁਣ ਇਹ ਪਰਿਵਾਰ ਹੈ ਉਹ, ਇਸ ਪਰਿਵਾਰ ਦਾ ਜਿਹੜਾ ਅੱਜ ਤੋਂ ਕੁਝ ਦਿਨ ਪਹਿਲਾਂ 18 ਕਿੱਲਿਆਂ ਦਾ ਮਾਲਕ ਸੀ, 18 ਕਿੱਲੇ ਜ਼ਮੀਨ ਸੀ ਔਰ ਇਹ ਘਰ ਸੀ, ਲੇਕਿਨ ਅੱਜ ਇਹ ਨਾ ਤਾਂ ਇਹਨਾਂ ਦੀ ਜ਼ਮੀਨ ਬਚੀ ਔਰ ਨਾ ਹੀ ਘਰ ਬਚਿਆ। ਹੁਣ ਇਹ ਘਰ ਆਪਣੇ ਆਖਰੀ ਦਿਨਾਂ ਦੇ ਵਿੱਚ ਹੈ। ਸਭ ਤੋਂ ਪਹਿਲਾਂ ਮਾਤਾ ਜੀ, ਜਿਵੇਂ ਆਪਾਂ ਉਦੋਂ ਗੱਲ ਕਰ ਰਹੇ ਸੀਗੇ, ਦੁਹਾਈ ਵੀ ਲਗਾਈ ਪ੍ਰਸ਼ਾਸਨ ਅਗਾੜੀ, ਕੋਈ ਕੰਮ ਨਹੀਂ ਆਈ।
ਨਹੀਂ ਜੀ, ਬਹੁਤ ਕੋਠੇ ਚੜ੍ਹ ਕੇ ਦਵਾਈ।
ਜੀ।
ਸਿਆਣੇ ਬੰਦੇ ਪਿੱਛੇ ਆਂਹਦੇ ਹੁੰਦੇ ਸੀ ਵੀ ਜੇ ਦੁੱਖ ਆ ਤੇ ਕੋਠੇ ਚੜ੍ਹ ਕੇ ਦੁਹਾਈ ਦਿਓ, ਕੋਈ ਦਵਾਈ ਲੱਗ ਜਾਂਦੀ ਆ।
ਜੀ।
ਆਹ ਕੋਠੇ ਚੜ੍ਹ ਕੇ ਦੁਹਾਈਆਂ ਦਿੱਤੀਆਂ ਬਹੁਤ, ਪਰ ਸਾਡੀ ਨਹੀਂ ਸੁਣਾਈ, ਨਾ ਸਾਡਾ ਕੋਈ ਇੱਥੇ ਸਹਾਰਾ ਬਣਿਆ।
ਹੁਣ ਇਹ ਜਿਹੜਾ ਘਰ ਬਣਾਇਆ ਸੀ, ਅੱਜ ਹੱਥੀਂ ਤੋੜਨਾ ਪੈ ਰਿਹਾ।
ਹਾਂਜੀ, ਹੱਥੀਂ ਤੋੜਨਾ ਪਿਆ। ਬੜਾ ਮੁਸ਼ਕਲ ਬਣਾਇਆ ਸੀ।
ਹੂੰ।
ਕਿਤੇ ਨੇੜੇ ਭੱਠੇ 'ਚ ਸਾਡੇ ਇੱਟ ਪਸੰਦ ਨਾ ਆਵੇ, ਇੱਥੇ ਧਰਮਕੋਟ ਵੱਲੋਂ ਜਾ ਕੇ ਤੇ ਇੱਟਾਂ ਲਿਆਉਂਦੇ ਰਹੇ ਵੀ ਚੰਗੀ ਇੱਟ ਲਾਉਣੀ, ਮਾੜੀ ਇੱਟ ਨਹੀਂ ਲਾਉਣੀ।
ਜੀ।
ਵਧੀਆ ਮਿਸਤਰੀ ਲਾ ਕੇ ਕੋਠੀ ਤਿਆਰ ਕੀਤੀ। 3 ਲੱਖ ਰੁਪਈਆ ਅਸੀਂ ਐਂਟੀ ਚੇਤ ਚ ਲਾ ਲਿਆ, ਕੋਠੀ ਸਵਾਰਨ ਬਦਲੇ ਕੋਠੀ ਸਵਾਰੀ ਜਾਵੇ, ਪਰ ਸਾਡਾ ਕਿਸੇ ਕੰਮ ਨਹੀਂ ਆਇਆ।
ਹੂੰ।
18 ਕਿੱਲੇ ਸਾਡੀ ਜ਼ਮੀਨ ਸੀ, 18 ਕਿ ਸਾਨੂੰ ਹੁਣ ਸਾਰੀ ਦਾ ਵਲੇਟ ਪਿਆ ਹੈ।
ਹੂੰ।
ਸਾਨੂੰ ਕੋਈ ਅਜੇ ਉਮੀਦ ਨਹੀਂ ਵੀ ਸਾਡੀ ਕੋਈ ਕਨਾਲ ਬਚੇ, ਕਿੱਲਾ ਬਚੇ ਕਿ ਨਾ ਬਚੇ। ਬਹੁਤ ਸਾਡੇ ਘਰ ਦੀ ਮੁਸ਼ਕਲ ਹੁਣ ਕਹਾਣੀ ਹੋ ਗਈ ਆ। ਕੋਠੀ ਜਿਹੜੀ ਆ ਬਸ ਹੁਣ ਤੁਸੀਂ ਜਾਣਦੇ ਜੇ, ਜਿਸ ਤਰ੍ਹਾਂ ਤੋੜੀ ਦੀ ਆ, ਇੱਕ ਪਾਥੀ ਭੰਨੀਏ ਤੇ ਦੁੱਖ ਆਉਂਦਾ ਵਾ, ਤੇ ਜਿਹੜੀ ਕੋਠੀ ਦੀ ਇੱਟ ਭੰਨਣੀ ਉਹਦਾ ਕਿੱਡਾ ਦੁੱਖ ਆਉਂਦਾ।
ਬਿਲਕੁਲ ਜੀ। ਕੁਝ ਲੋਕ ਇਹ ਵੀ ਕਹਿ ਦਿੰਦੇ ਮਾਤਾ ਜੀ ਕਿ ਇਹਨਾਂ ਲੋਕਾਂ ਨੇ ਘਰ ਜਿਹੜੇ ਦਰਿਆ ਦੇ ਵਿੱਚ ਪਾਏ ਹੋਏ ਆ।
ਹਾਂਜੀ,
ਇੱਥੇ ਦਰਿਆ ਕਿੰਨੀ ਦੂਰ ਸੀ ਪਹਿਲਾਂ?
ਇਹ ਸਾਡੀ ਮਾਲਕੀ ਪੈਲੀ ਆ। ਸਾਥੋਂ 2 ਮੀਲ ਪਰੇ ਦਰਿਆ ਇੱਧਰ ਪਿਛਲੇ ਬੰਨੇ ਆ, ਉਹ ਪਿਛਵਾੜੇ ਸਾਡੇ ਦਰਿਆ ਇੱਧਰ ਨਹੀਂ ਸੀ ਹੈਗਾ।
ਹੂੰ। ਹੂੰ।
ਸਾਨੂੰ 45 ਸਾਲ ਹੋ ਗਏ ਆਇਆਂ ਨੂੰ, ਇੱਥੇ ਕੋਈ ਪਾਣੀ ਨਹੀਂ ਸੀ ਹੈਗਾ, ਕੋਈ ਦਰਿਆ ਨਹੀਂ, ਕੋਈ ਖਾਲ ਨਹੀਂ ਇੱਥੇ ਉਹੋ ਜਿਹਾ ਵਗਦਾ ਪਿਆ ਮਾੜਾ ਖਾਲ, ਬਿਲਕੁਲ ਉਹ ਸਾਫ਼ ਹੈ ਤੇ ਸਾਡਾ ਸਾਰਾ ਝੋਨਾ ਸੀ। ਸਾਡੀ ਆ ਜਿੰਨਾ ਦਰਿਆ ਸਾਰੀ ਦੇ ਵਿੱਚ ਪੈਲੀ ਆ।
ਤੇ ਜੇ ਹੁਣ ਆਪਾਂ ਗੱਲ ਕਰੀਏ, 18 ਕਿੱਲੇ ਵੀ ਨਹੀਂ ਬਚੇ, ਘਰ ਵੀ ਨਹੀਂ ਬਚਿਆ, ਪਰਿਵਾਰ ਦੇ ਕਿੰਨੇ ਜੀ ਤੇ ਕਿੱਥੇ ਰਹਿਣਾ?
ਹਾਂਜੀ, ਘਰ ਵੀ ਨਹੀਂ ਬਚਿਆ। ਹਾਂਜੀ, ਉਹ ਤੇ ਹੁਣ ਮਹਾਰਾਜ ਜੋ ਕਰੂ। ਪਰਿਵਾਰ ਦੇ ਦੋ ਤਿੰਨ ਪਰਿਵਾਰ ਤੇ ਬਣੇ ਆ, ਦੋ ਬੇਟੇ ਆ, ਦੋਵੇਂ ਵਿਆਹੇ, ਦੋਵੇਂ ਆਪੋ ਆਪਣੇ ਘਰਾਂ ਵਾਲੇ ਆ।
ਹੂੰ।
ਚਲੋ ਅਸੀਂ ਤੇ ਬਜ਼ੁਰਗ ਆ, ਜਿੱਥੇ ਮਰਜ਼ੀ ਬਹਿ ਜਾਈਏ, ਪਰ ਬਹੁਤ ਸਾਡੀ ਮੁਸ਼ਕਲ ਹੋਈ ਹੈ। ਸਾਡੀ ਤਾਂ ਹੁਣ ਸੁਣਾਈ ਕੀਤੀ ਜਾਵੇ ਤੇ ਜਿੰਨੀ ਵੀ ਹੋ ਸਕਦਾ ਵਾ।
ਜਿਵੇਂ ਆਪਾਂ ਉਦੋਂ ਗੱਲ ਕਰ ਰਹੇ ਸੀ ਕਿ ਪਹਿਲਾਂ ਕੋਈ ਆਫੀਸਰ ਨਹੀਂ ਆਇਆ ਕੋਈ ਵੀ।
ਹਾਂਜੀ, ਨਾ ਜੀ ਨਾ, ਕੋਈ ਨਹੀਂ ਅਫਸਰ ਆਇਆ। ਤੇਜ਼ ਦਾ ਹੜ੍ਹ ਆਇਆ ਸੀ, ਲਾਗੇ ਲਾਗੇ ਘਰਾਂ ਵਾਲਿਆਂ ਨੇ ਸਾਡੇ ਘਰ ਸਾਰਿਆਂ ਨੇ ਸਮਾਨ ਰੱਖਿਆ ਸੀ, ਉਹਨਾਂ ਦੇ ਘਰ ਪਾਣੀ ਚੜ੍ਹ ਗਿਆ ਕਮਰਿਆਂ 'ਚ, ਸਾਡੀ ਕੋਠੀ ਸਾਰੀ ਚੁੱਕੀ। ਇਹ ਤੇ ਬਹੁਤ ਸਮਾਨ ਸਾਡੇ ਟਿਕਾਇਆ ਸੀ। ਹੁਣ ਸਾਡੇ ਚੁੱਕਣ ਕਰਕੇ ਉਹਨਾਂ ਨੂੰ ਵੀ ਰੋ ਕੇ ਹੀ ਸਮਾਨ ਚੁੱਕਣਾ ਪਿਆ ਇੱਥੋਂ ਵੀ ਅਸੀਂ ਤਾਂ ਪੱਕਾ ਕਰਕੇ ਰੱਖਿਆ ਸੀ, ਹੁਣ ਸਾਨੂੰ ਵੀ ਚੁੱਕਣਾ ਪਿਆ ਹੈ।
ਦੇਖੋ, ਇਸ ਘਰ ਦੀ ਗੱਲ ਕੀਤੀ ਜਾਵੇ ਤਾਂ ਇਸ ਘਰ ਦੇ ਵਿੱਚ ਪਹਿਲਾਂ ਦੂਜੇ ਘਰਾਂ ਤੋਂ ਆ ਕੇ ਲੋਕ ਜਿਹੜੇ ਸ਼ਰਨ ਲੈਂਦੇ ਸੀਗੇ, ਇੱਥੇ ਰਹਿੰਦੇ ਸੀਗੇ।
ਹਾਂਜੀ।
ਤਾਂ ਬਾਬਾ ਜੀ, ਕੋਸ਼ਿਸ਼ ਪਹਿਲਾਂ ਕੀਤੀ ਬਚਾਉਣ ਦੀ, ਕੰਮ ਨਹੀਂ ਆਈ?
ਜੀ, ਕੋਸ਼ਿਸ਼ ਤੇ ਬਹੁਤ ਕੀਤੀ ਜੀ। ਵੱਧ ਤੋਂ ਵੱਧ ਰੁੱਖ ਵੱਢ ਕੇ ਨਾਲ ਨਾਲ ਲਾਏ ਵੀ ਢਾਹ ਨਾ ਲੱਗੇ, ਤੇ ਬੋਰਿਆਂ ਦੇ ਬਣਾ ਕੇ ਨਾਲ ਜਿਹੜੇ ਸੁੱਟਦੇ ਆ ਉਹ ਬੋਰੇ ਵੀ ਨਾਲ ਲਾਏ, ਪਰ ਦਰਿਆ ਦਾ ਜ਼ੋਰ ਜ਼ਿਆਦਾ ਸੀ ਪਾਣੀ ਦਾ ਕਰਕੇ ਉਹ ਰੁੜ ਗਏ ਸਾਰੇ। ਢਾਹ ਲੱਗਦੀ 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 ਤੇ ਅੱਜ ਘਰ ਨੂੰ ਵੀ ਆਉਣ ਲੱਗੀ ਆ, ਘਰ ਵੀ ਢਹਿ ਗਿਆ ਵਾ, ਕੱਲ੍ਹ ਦੀਆਂ ਕੰਧਾਂ ਵੀ ਡਿੱਗ ਪਈਆਂ ਵਾ। ਤੇ ਹੁਣ ਜਿਹੜੇ ਆ ਕੋਠੀ ਤੇ ਨਹੀਂ ਢਾਈ ਜਾ ਸਕਦੀ, ਜਿਹੜੀਆਂ ਬਾਕੀ ਇੱਟਾਂ ਸੀ, ਮਾੜਾ ਮੋਟਾ ਸ਼ੈੱਡ ਸੀ, ਮਾਲ ਡੰਗਰ ਵਾਲਾ ਸੀ, ਤੂੜੀ ਵਾਲਾ ਸ਼ੈੱਡ ਸੀ, ਉਹ ਚਲੋ ਸੰਗਤ ਨੇ ਖੋਲ੍ਹਿਆ ਵਾ, ਸਮਾਨ ਕੱਢਿਆ ਵਾ। ਬਾਕੀ ਕੋਠੀ ਤੇ ਪੱਕੇ ਦੀ ਪੱਕੀ ਆ, ਉੱਤੋਂ ਵੀ ਪੱਕੀ ਆ ਤੇ ਥੱਲਿਓਂ ਵੀ ਫਰਸ਼ਾਂ ਵੀ ਪੱਕੀਆਂ, ਇਹ ਤੇ ਨਹੀਂ ਕੁਛ ਲਾਇਆ ਜਾ ਸਕਦਾ। ਬਾਕੀ ਜੋ ਦਰਿਆ ਦੀ ਮਰਜ਼ੀ ਆ, ਜੋ ਪਰਮੇਸ਼ਰ ਦੀ ਹੁਕਮ 'ਚ ਹੀ ਆ, ਉਹਦੇ ਸਾਰਾ ਚੱਲ ਰਿਹਾ ਜੀ।
ਜਿਵੇਂ ਬਾਬਾ ਜੀ ਗੱਲ ਕਰੀਏ ਕਿ ਪ੍ਰਸ਼ਾਸਨ ਤੋਂ ਉਮੀਦ ਹੁੰਦੀ, ਸਰਕਾਰ ਤੋਂ ਉਮੀਦ ਹੁੰਦੀ ਹੈ, ਕੋਈ ਆਇਆ ਨਹੀਂ ਇੱਥੇ ਜਾਂ ਕਿਸੇ ਨੇ ਪੁੱਛਿਆ ਤੱਕ ਨਹੀਂ?
ਨਹੀਂ ਜੀ ਨਹੀਂ, ਕੋਈ ਵੀ ਨਹੀਂ ਆਇਆ ਇੱਥੇ। ਕੋਠੀ ਢੱਠ ਰਹੀ ਆ, ਕਿੰਨੇ ਦਿਨਾਂ ਦਾ ਕੰਮ ਚੱਲ ਰਿਹਾ ਵਾ, 25-30 ਦਿਨ ਹੋ ਗਏ ਆ ਢਾਹ ਲੱਗਦੀ ਨੂੰ। ਹੌਲੀ ਹੌਲੀ ਢਹਿੰਦੀ ਢਹਿੰਦੀ ਅੱਜ ਘਰ ਦੇ ਵਿੱਚ ਢਾਹ ਜੋ ਦਰਿਆ ਆ ਚੁੱਕਾ ਵਾ, ਢਾਹ ਲੱਗ ਚੁੱਕੀ ਆ ਘਰ ਨੂੰ।
ਜੇ ਵੀਰ ਜੀ ਸਰਕਾਰ ਨੇ ਕੁਝ ਕਰਨਾ ਹੁੰਦਾ ਤੇ ਉਦੋਂ ਦਾ ਸਾਰਾ ਕੁਝ ਕਰ ਸਕਦੀ ਸੀ। ਸਾਨੂੰ ਆਹ ਧੱਕੇ ਨਹੀਂ ਸੀ ਹੁਣ ਇਸ ਟਾਈਮ ਤੇ ਵੱਜਣੇ ਜਿਹੜੇ ਅਸੀਂ ਧੱਕੇ ਖਾਂਦੇ ਫਿਰਦੇ, ਇਹ ਨਹੀਂ ਸੀ ਖਾਣੇ। ਜੇ ਥੋੜ੍ਹਾ ਜਿਹਾ ਰੋਕ ਪੈ ਜਾਂਦੀ ਨਾ ਪਾਣੀ ਦੀ, ਉਹ ਦਰਿਆ 'ਚ ਪਾਣੀ ਪੈ ਜਾਂਦਾ ਤੇ ਸਾਰਾ ਕੁਝ ਹੀ ਹੋ ਸਕਦਾ ਸੀ। ਸਰਕਾਰ ਨੇ ਕਿਸੇ ਬੰਨੇ ਮੂੰਹ ਨਹੀਂ ਕੀਤਾ, ਬਸ ਆਪਦੀਆਂ ਮਰਜ਼ੀਆਂ ਸਾਰਿਆਂ ਨੇ ਕੀਤੀਆਂ। ਹੁਣ ਸਾਡੇ ਘਰ ਨੂੰ ਢਾਹ ਲੱਗ ਗਈ ਆ ਤੇ ਹੁਣ ਅਸੀਂ ਇਹ ਬੈਠੇ ਮਜਬੂਰ ਹੋ ਕੇ, ਰਾਤ ਨੂੰ ਅਸੀਂ ਚਲੇ ਜਾਂਦੇ ਹਾਂ, ਸਵੇਰੇ ਅਸੀਂ ਫੇਰ ਧੱਕੇ ਧੋੜੇ ਖਾ ਕੇ ਆ ਜਾਂਦੇ ਹਾਂ। ਅਸੀਂ ਇੱਥੇ ਕੀ ਕਰ ਸਕਦੇ ਹਾਂ? ਅਸੀਂ ਬਹੁਤ ਜਾਨ ਸਾਡੀ ਔਖੀ ਹੈ। ਚਲੋ ਜੇ ਸਾਡੀ ਪੈਲੀ ਨਹੀਂ ਰਹੀ ਤੇ ਸਾਡੇ ਬੱਚਿਆਂ ਦੇ ਸਿਰ ਤੇ ਛੱਤ ਹੀ ਰਹਿ ਜਾਂਦੀ, ਸਾਡਾ ਇਹ ਘਰ ਹੀ ਰਹਿ ਜਾਂਦਾ। ਅਸੀਂ ਬਹੁਤ ਮੁਸ਼ਕਲ ਨਾਲ ਘਰ ਬਣਾਇਆ ਵਾ, ਰੱਬ ਨੇ ਸਾਡਾ ਘਰ ਨਹੀਂ ਰਹਿਣ ਦਿੱਤਾ, ਉਹਨਾਂ ਨੇ ਢਾਹ ਲਾ ਦਿੱਤੀ।
ਬਾਬਾ ਜੀ, ਸਰਕਾਰ ਪ੍ਰਸ਼ਾਸਨ ਨਾਲ ਕੋਈ ਗਿਲਾ ਸ਼ਿਕਵਾ ਹੈ? ਕਿਉਂਕਿ ਰੱਬ ਨੇ ਵੀ ਨਹੀਂ, ਮਤਲਬ ਕਿ ਰੱਬ ਨੇ ਵੀ ਨਹੀਂ ਸਾਥ ਦਿੱਤਾ ਤੇ ਸਰਕਾਰ ਪ੍ਰਸ਼ਾਸਨ ਨੇ ਨਹੀਂ।
ਜੀ ਜੀ, ਸਰਕਾਰ ਪ੍ਰਸ਼ਾਸਨ ਨੇ ਕਾਹਦਾ ਇੱਥੇ ਦੇਣਾ ਸਾਥ? ਇੱਥੇ ਜਿਹੜੇ ਬੰਦੇ ਆਏ ਉਹਨਾਂ ਨੇ ਸਾਥ ਨਹੀਂ ਕਿਸੇ ਨੇ ਦਿੱਤਾ। ਕੋਈ ਰਲ ਮਿਲ ਕੇ ਕੋਈ ਆਪਦਾ ਕੋਈ ਸਮਾਨ ਹੀ ਨਾਲ ਕਢਾਉਣ ਨਹੀਂ ਕੋਈ ਆਇਆ, ਇੰਨਾ ਹੀ ਚਲੋ ਕਰਾ ਦਿੰਦੇ। ਬਾਕੀ ਗਿਲਾ ਸ਼ਿਕਵਾ
ਸਾਡੇ ਇਹੋ
ਹੁਣ ਤੇ ਸਾਰੇ ਪਿੰਡ ਨੇ ਬਹੁਤ ਸਾਥ,
ਪਰਮੇਸ਼ਰ ਦੇ ਨਾਲ, ਰੱਬ ਦੇ ਨਾਲ ਤੇ ਨਹੀਂ ਕੋਈ ਕੀਤਾ ਜਾ ਸਕਦਾ। ਜੋ ਕਰੂਗਾ ਚੰਗਾ ਹੀ ਕਰੂਗਾ। ਬਾਕੀ ਚਲੋ ਭਲਾ ਹੀ ਕਰੇ ਮਹਾਰਾਜ ਸੱਚੇ ਪਾਤਸ਼ਾਹ।
ਹੋਰ ਸਾਡੇ ਪਿੰਡ ਨੇ ਸਾਡੀ ਬੜੀ ਮਦਦ ਕੀਤੀ ਹੈ।
ਇਹ ਜਦੋਂ ਮੈਨੂੰ ਇਹ ਦੱਸਿਓ ਜੀ, ਇਸ ਤੋਂ ਪਹਿਲਾਂ ਜਦੋਂ ਹੜ੍ਹ ਆਏ ਸੀਗੇ, ਮੈਂ ਸੁਣਿਆ ਕਿ ਤੁਸੀਂ ਖੁਦ ਨੇ ਹੱਥ ਵਾਲੀ ਕਿਸ਼ਤੀ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਲੰਗਰ ਪਾਣੀ ਪਹੁੰਚਾਉਂਦੇ ਰਹੇ, ਹੋਰ ਉਹਨਾਂ ਦੀ ਮਦਦ ਵੀ ਕਰਦੇ ਰਹੇ।
ਸਮਾਨ
ਜੀ ਜੀ, ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ, ਮਹਾਂਪੁਰਖਾਂ ਵੱਲੋਂ, 12ਵੇਂ ਜਾਨਸ਼ੀਨ ਮਹਾਂਪੁਰਖ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਉਹਨਾਂ ਵੱਲੋਂ ਜੋ ਲੰਗਰ ਦੀ ਸੇਵਾ ਜੋ ਚੱਲ ਰਹੀ ਆ, ਜੋ ਸ੍ਰੀ ਸੁਲਤਾਨਪੁਰ ਸਾਹਿਬ ਵਿਖੇ ਉਹਨਾਂ ਦਾ ਪੜਾਅ ਹੈ, ਉੱਥੋਂ ਪੜਾਅ ਤੋਂ ਲੰਗਰ ਪਾਣੀ ਪੱਕ ਕੇ ਜੋ ਘਰ ਘਰ ਦੇ ਵਿੱਚ ਵਰਤਾਉਂਦੇ ਰਹੇ ਆ। ਜੋ ਬਹੁਤ ਤਰ੍ਹਾਂ ਦੇ ਪਦਾਰਥ ਮਹਾਂਪੁਰਖਾਂ ਨੇ ਬਣਾ ਬਣਾ ਕੇ ਜੋ ਹੜ੍ਹ ਵਿੱਚ ਭੇਜੇ, ਜੋ ਜਲੇਬ, ਪਕੌੜੇ, ਸੇਵੀਆਂ, ਕਈ ਤਰ੍ਹਾਂ ਦੇ ਪਦਾਰਥ ਨਾਲ ਲੰਗਰ ਪ੍ਰਸ਼ਾਦਾ ਜੋ ਘਰ ਘਰ ਦੇ ਵਿੱਚ ਵਰਤਾਉਂਦੇ ਰਹੇ ਹਾਂ। ਸੋ ਘਰਾਂ ਦੇ ਵਿੱਚ ਜਾਨਵਰ ਰਹਿ ਗਏ ਸੀ, ਕੁੱਤੇ ਬਿੱਲੇ ਰਹਿ ਗਏ ਸੀ, ਉਹਨਾਂ ਨੂੰ ਨਹੀਂ ਕੱਢਿਆ ਕਈਆਂ ਨੇ, ਉਹਨਾਂ ਨੂੰ ਵੀ ਲੰਗਰ ਪ੍ਰਸ਼ਾਦਾ ਰੋਜ਼ ਦਾ ਪਾ ਕੇ ਜਾਂਦੇ ਰਹੇ ਹਾਂ। ਫਿਰ ਇੱਥੇ ਘਰੇ ਵੀ ਆਉਂਦੇ ਰਹੇ, ਰੋਜ਼ ਜਲ ਪਾਣੀ ਛਕ ਕੇ ਫਿਰ ਵਾਪਸ ਜਾਂਦੇ ਰਹੇ।
ਜੀ।
ਜੀ।
ਤੇ ਭੈਣ ਜੀ, ਜੇ ਇਸ ਟਾਈਮ ਜਦੋਂ ਅਸੀਂ ਉਦੋਂ ਆਪਾਂ ਪਹਿਲੇ ਦਿਨ ਮੈਂ ਤੁਹਾਡੇ ਕੋਲ ਆਇਆ ਸੀ,
ਹਾਂਜੀ
ਇੰਟਰਵਿਊ ਕੀਤੀ ਸੀ, ਤਾਂ ਉਦੋਂ ਬਹੁਤ ਲੋਕਾਂ ਨੇ ਕਿਹਾ ਜੀ ਕਿ ਅਸੀਂ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦੇ ਹਾਂ।
ਹਾਂਜੀ, ਕਰਦੇ।
ਤੇ ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹਵੇ ਤੇ ਮੈਂ ਚਾਹਾਂਗਾ ਤੁਸੀਂ ਆਪਣਾ ਨੰਬਰ ਹੀ ਸਿੱਧਾ ਦੇ ਦਿਓ ਕਿ ਜਿਹੜਾ ਤੁਹਾਨੂੰ ਸਿੱਧਾ ਹੀ ਕੋਈ ਕਰ ਲਵੇ। ਤੁਸੀਂ ਨੰਬਰ ਜ਼ਰੂਰ ਬੋਲ ਦਿਓ ਇੱਕ ਵਾਰ।
6239625244, ਜੋ ਇਹ ਸਰਦਾਰ ਮਿਲਖਾ ਸਿੰਘ ਜੋ ਇਹ ਘਰ ਦੇ ਮਾਲਕ ਆ, ਬਜ਼ੁਰਗ ਆ, ਦਾਦਾ ਜੀ ਆ ਸਾਡੇ ਸਤਿਕਾਰਯੋਗ, ਉਹਨਾਂ ਦਾ ਨੰਬਰ ਆ ਜੀ।
ਇਹ 62397 62396 25244 ਜੀ ਇਸ ਪਰਿਵਾਰ ਦਾ ਨੰਬਰ ਹੈਗਾ।
96। 25244।
ਤੇ ਅਗਰ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਤਾਂ ਕਰ ਸਕਦਾ, ਕਿਉਂਕਿ ਦੇਖੋ ਇਹ ਪਰਿਵਾਰ 18 ਕਿੱਲੇ ਦਾ ਮਾਲਕ ਸੀ, ਘਰ ਬਹੁਤ ਸੋਹਣਾ ਬਣਿਆ ਪਿਆ ਸੀ ਇਹਨਾਂ ਦੇ ਮੁਤਾਬਕ, ਲੇਕਿਨ ਅੱਜ ਨਾ ਤਾਂ ਘਰ ਰਿਹਾ ਤੇ ਨਾ ਹੀ ਉਹ ਜ਼ਮੀਨ ਰਹੀ। ਔਰ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਕਈ ਘਰ ਢੱਠੇ ਵੀ ਸੀਗੇ, ਲੇਕਿਨ ਉਹਨਾਂ ਘਰਾਂ ਦੇ ਵਿੱਚ ਲੋਕ ਪਹੁੰਚੇ, ਸੰਪਰਕ ਕੀਤਾ। ਲੇਕਿਨ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਹੁਣ ਸ਼ਾਇਦ ਕਿਉਂਕਿ ਹੜ੍ਹ ਜਾ ਚੁੱਕੇ, ਲੋਕਾਂ ਨੂੰ ਇਹ ਲੱਗਦਾ ਕਿ ਹੜ੍ਹ ਖਤਮ ਹੋ ਗਏ ਤਾਂ ਇਹਨਾਂ ਨੂੰ ਮਦਦ ਦੀ ਲੋੜ ਨਹੀਂ, ਲੇਕਿਨ ਇਸ ਪਰਿਵਾਰ ਨੂੰ ਇਸ ਟਾਈਮ ਪੂਰੇ ਆਪਣੇ ਵੀਰਾਂ ਦੀ ਜਿਹੜੀ ਸੇਵਾਦਾਰਾਂ ਦੀ ਮਦਦ ਦੀ ਲੋੜ ਆ, ਕਿਉਂਕਿ ਨਾ ਤਾਂ ਘਰ ਬਚਿਆ ਤੇ ਨਾ ਹੀ ਜ਼ਮੀਨ ਬਚੀ। ਸਰਕਾਰ ਤੇ ਗਿਲਾ ਹੈ ਕਿ ਇਹਨਾਂ ਵਾਸਤੇ ਨਾ ਤਾਂ ਸਰਕਾਰ ਹੈ ਨਾ ਪ੍ਰਸ਼ਾਸਨ ਹੈ। ਇਹ ਕਹਿੰਦੇ ਨਾ ਤਾਂ ਸਾਡੇ ਲਈ ਕੋਈ ਸਰਕਾਰ ਹੈ ਤੇ ਨਾ ਹੀ ਪ੍ਰਸ਼ਾਸਨ ਹੈ, ਸਿਰਫ ਉਹ ਲੋਕ ਜਾਂ ਪਿੰਡ ਵਾਲਿਆਂ ਨੇ ਸਾਥ ਦਿੱਤਾ ਤੇ ਜਾਂ ਕੁਝ ਲੋਕਾਂ ਨੇ। ਮਤਲਬ ਹੜ੍ਹ ਜਾ ਚੁੱਕੇ ਆ ਤੇ ਉਸ ਤੋਂ ਬਾਅਦ ਇਹ ਘਰ ਢੱਠਦਾ ਵਾ ਨਾ।
ਹਾਂਜੀ, ਹੜ੍ਹ ਆਣ ਕੇ ਹਟ ਗਿਆ ਹੈ।
ਹੂੰ
ਉਹ ਦਰਿਆ ਦਾ ਮੂੰਹ ਸਿੱਧਾ ਸਾਡੇ ਘਰ ਨੂੰ ਹੋ ਗਿਆ ਹੈ।
ਹੂੰ
ਉਹ ਢਹਿ ਢਹਿ ਕੇ ਪਿੱਛੋਂ ਦਰਿਆਵਾਂ ਦੇ ਵਿੱਚ ਪਾਣੀ ਨਹੀਂ ਗਿਆ ਦੋਵਾਂ 'ਚ। ਜੇ ਉਹਨਾਂ 'ਚ ਥੋੜ੍ਹਾ ਥੋੜ੍ਹਾ ਜਾਂਦਾ ਰਹਿੰਦਾ ਤਾਂ ਹੋ ਸਕਦਾ ਸੀ ਸਾਡੇ ਘਰ ਦਾ ਬਚਾਅ ਹੋ ਜਾਂਦਾ।
ਹੂੰ
ਤੇ ਹੁਣ ਇਹ ਪਾਣੀ ਸਿੱਧਾ ਸਾਡੇ ਘਰ ਨੂੰ, ਦਰਿਆ ਜਿੱਥੋਂ ਮੂੰਹ ਟੁੱਟਾ ਸੀ ਉਹਨੇ ਦਰਿਆ ਬਣਾ ਲਿਆ। ਉਹ ਪਿਛਲਾ ਬੰਨਾ ਤੇ ਰੇਤਾ ਪੈਂਦੀ ਆਉਂਦੀ ਹੈ ਤੇ ਸਾਡੇ ਘਰ ਵੱਲ ਜਿਹੜੀ ਢਾਹ ਬਣ ਬਣ ਕੇ ਸਾਡੇ ਅੱਜ ਬਾਥਰੂਮ ਢਹਿਣ ਡਏ ਆ, ਕੋਠੀ ਦੇ ਵੀ ਲਾਗੇ ਆ ਗਿਆ ਹੈ। ਇਹ ਤਾਂ ਹੁਣ ਅਸੀਂ ਕੁਛ ਕਰ ਨਹੀਂ ਸਕਦੇ ਕੋਠੀ ਦਾ, ਤੇ ਜਿਹੜੀਆਂ ਕੰਧਾਂ ਮਾੜੀਆਂ ਮੋਟੀਆਂ ਉਹ ਦੇਣ ਡਏ ਆ।
ਹੂੰ।
ਸੰਗਤ ਲੱਗੀ ਆ, ਪਿੰਡ ਨੇ ਬਹੁਤ ਸਾਥ ਦਿੱਤਾ ਸਾਨੂੰ, ਭੈਣ ਭਰਾਵਾਂ ਨੇ, ਜਿਹੜੇ ਸਭ ਲੱਗੇ ਆ ਭੈਣ ਭਰਾ ਸੇਵਾ ਕਰਨ ਡਏ ਸਾਡੀ।
ਅੱਛਾ, ਤੁਹਾਡੀਆਂ ਵੋਟਾਂ ਕਿੰਨੀਆਂ, ਮੈਨੂੰ ਦੱਸਿਓ ਤੁਹਾਡੀ ਵੋਟਾਂ ਕਿੰਨੀਆਂ ਘਰ 'ਚ?
ਵੋਟਾਂ ਸਾਡੀਆਂ ਪਿੱਛੇ ਸਾਡੀਆਂ ਆਹੋ।
10 ਵੋਟਾਂ ਵਾ। ਪਰਿਵਾਰ ਦੇ ਜੀ ਕਿੰਨੇ ਆ?
12 ਮੈਂਬਰ ਆ।
12 ਮੈਂਬਰ ਆ। ਤੇ ਜੇ ਹੁਣ ਆਪਾਂ ਗੱਲ ਕੀਤੀ ਜਾਵੇ ਪ੍ਰਸ਼ਾਸਨ ਦੀ ਕਿ ਐਸਡੀਐਮ, ਡੀਸੀ, ਤੁਹਾਨੂੰ ਲੱਗਦਾ ਤੁਹਾਡੇ ਲਈ ਹੈ ਨਹੀਂ?
ਨਹੀਂ, ਸਾਡੇ ਲਈ ਫਿਰ ਹੁਣ ਜੇ ਕੋਈ ਸਾਡੇ ਕੋਲ ਆਵੇ ਤੇ ਸਾਡੇ ਲਈ ਆ ਨਾ।
ਹੂੰ
ਜਿੰਨਾ ਚਿਰ ਸਾਡੇ ਕੋਲ ਕੋਈ ਪਹੁੰਚਿਆ ਹੀ ਨਹੀਂ ਹੈ, ਓਨਾ ਚਿਰ ਫਿਰ ਹੁਣ ਆਪਾਂ ਕੀ ਕਰ ਸਕਦੇ ਹਾਂ? ਉਹ ਹੈਗੇ ਆਪਦੀਆਂ ਸਰਕਾਰਾਂ ਵਾਸਤੇ ਹੋਣਗੇ, ਜਦੋਂ ਸਾਡੇ ਤੱਕ ਕੋਈ ਪਹੁੰਚਿਆ ਨਹੀਂ ਤੇ ਅਸੀਂ ਹੁਣ ਫਿਰ ਕੀ ਕਰ ਸਕਦੇ ਹਾਂ? ਸਾਡੀ ਉਦਾਂ ਦੀ ਬਾਤ ਪੁੱਛਦੇ ਆਉਂਦੇ ਜਾਂਦੇ, ਇੱਕੋ ਦਿਨ ਉਹ ਆਏ ਆ, ਕੌਣ ਆਏ ਡੀਸੀ?
ਇਹ ਹੁਣ ਅੱਜ ਤੇ ਤੁਸੀਂ ਆਏ ਜੇ, ਹੋ ਸਕਦਾ ਹੌਲੀ ਹੌਲੀ ਵੱਧਦਾ ਹੀ ਜਾਣ ਡਿਆ ਕੰਮ। ਹੋ ਸਕਦਾ ਵਾ ਚਲੋ ਆਪਾਂ ਅੱਜ ਬੈਠੇ ਹਾਂ ਇੱਥੇ, ਕੱਲ੍ਹ ਨੂੰ ਸ਼ਾਇਦ ਨਾ ਇੱਥੇ ਬਹਿਣ ਯੋਗ ਹੋਈਏ। ਮਹਾਰਾਜ ਕਿਰਪਾ ਕਰੇ, ਆਪ ਹੀ ਲੱਜ ਪੱਤ ਰੱਖੇ ਸੱਚੇ ਪਾਤਸ਼ਾਹ। ਆਹ ਢਿੱਗ ਤੇ ਢਿੱਗ ਡਿੱਗੀ ਜਾ ਰਹੀ ਆ, ਥੜਾ ਹੋਣ ਜਾ ਰਿਹਾ, ਖਿਸਕ ਰਿਹਾ ਵਾ। ਬਾਕੀ ਜੋ ਪਰਮੇਸ਼ਰ ਨੂੰ ਚੰਗਾ ਲੱਗੂਗਾ।
ਦੇਖੋ, 10 ਕਹਿੰਦੇ ਪਰਿਵਾਰ ਦੀਆਂ ਵੋਟਾਂ ਵਾ, ਤਾਂ ਅਸੀਂ ਸਰਕਾਰ ਤੇ ਲੀਡਰਾਂ ਨੂੰ ਵੀ ਬੇਨਤੀ ਜ਼ਰੂਰ ਕਰਾਂਗੇ ਕਿ ਚਲੋ ਜੇ ਇਹਨਾਂ ਨੂੰ ਨਾਗਰਿਕ ਨਹੀਂ ਨਾ ਮੰਨਦੇ ਅਸੀਂ, ਤਾਂ ਵੋਟਾਂ ਮੰਨ ਕੇ ਇਹਨਾਂ ਦੀ ਕੋਲ ਆ ਜਾਈਏ, ਇਹਨਾਂ ਨਾਲ ਕੋਈ ਹਾਲ ਚਾਲ ਹੀ ਪੁੱਛ ਲਈਏ। ਨਹੀਂ ਕੁਛ ਕਰਨਾ, ਹਾਲ ਚਾਲ ਤਾਂ ਪੁੱਛਣ ਆ ਸਕਦੇ ਹੋ ਨਾ ਤੁਸੀਂ। ਇਹ 10 ਵੋਟਾਂ ਵਾ ਜੀ ਇਹਨਾਂ ਦੀਆਂ, ਤੇ 10 ਵੋਟਾਂ ਦੀ ਖਾਤਰ ਹੀ ਇਹਨਾਂ ਦਾ ਹਾਲ ਚਾਲ ਪੁੱਛਣ ਹੀ ਇੱਥੇ ਪਹੁੰਚ ਜਾਈਓ। ਸਿਰਫ ਇੰਨੀ ਕੁ ਬੇਨਤੀ ਆ ਲੀਡਰਾਂ ਲਈ, ਤੇ ਸੇਵਾਦਾਰ ਜਿਹੜੇ ਵੀਰ ਨੇ ਜਾਂ ਜਿਹੜੇ ਲੋਕ ਮਦਦ ਕਰਦੇ ਨੇ, ਉਹਨਾਂ ਅੱਗੇ ਸਾਡੀ ਬੇਨਤੀ ਹੈ ਕਿ ਭਾਈ ਮਦਦ ਕਰ ਦਿਓ ਇਹਨਾਂ ਪਰਿਵਾਰ ਦੀ। ਨੰਬਰ ਤੁਹਾਨੂੰ ਅਸੀਂ ਵਿੱਚ ਦੇ ਦਿੱਤਾ, ਉਹ ਸਕਰੀਨ ਤੇ ਨੰਬਰ ਵੀ ਤੁਹਾਨੂੰ ਮਿਲ ਜਾਊਗਾ। ਸਿੱਧਾ ਕਾਲ ਕਰੋ, ਸਿੱਧਾ ਭਰਾਵਾਂ, ਇਹਨਾਂ ਨੂੰ ਕਾਲ ਕਰਕੇ ਇਹਨਾਂ ਦੀ ਮਦਦ ਵਾਸਤੇ ਇਹਨਾਂ ਦੀ ਬਾਂਹ ਫੜੋ।